ਵੀ ਅਖਾਵਾਂਗੀ, ਬੰਨ ਰਖੜੀ ਕੇ ਵੀਰਾ ਲੱਜ ਬਣ ਜਾਵਾਂਗੀ।
ਗੁਰਦੇਵ ਸਿੰਘ ਗਾਂਧੀ ਜੀ ਦੀ ਯਾਦ ਵਿੱਚ ਹੋਏ ਅੱਜ ਦੇ ਪ੍ਰੋਗਰਾਮ, ਜਿਹਦੇ ਵਿੱਚ ਭਗਤ ਸਾਹਿਬ ਪ੍ਰਧਾਨ ਹਨ, ਹਰਭਜਨ ਸਿੰਘ।
ਅੱਜ ਜੋ ਸਾਨੂੰ ਮਾਣ ਸਨਮਾਨ ਸਾਹਿਤਕ ਮੰਚ ਤਰਨਤਾਰਨ ਵੱਲੋਂ ਦਿੱਤਾ ਗਿਆ ਹੈ, ਅਸੀਂ ਉਹਦੇ ਬਹੁਤ ਧੰਨਵਾਦੀ ਹਾਂ।
ਸੈਫੀ ਜੀ ਦੇ ਜੋ ਇਹਨਾਂ ਆਪਣਾ ਲੈਕਚਰ ਦਿੱਤਾ ਹੈ, ਇੱਥੇ ਆ ਕੇ ਮੈਂ ਬਹੁਤ ਖੁਸ਼ ਹੋਇਆ ਹਾਂ ਬਹਾਦਰ ਸਿੰਘ ਗੋਸਲ ਜੀ ਤੋਂ ਵੀ, ਔਰ ਇਹਨਾਂ ਨਾਲ ਮਿਲ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਗੁਰਾਂ ਦੀ ਪਵਿੱਤਰ ਧਰਤੀ ਤਰਨ ਤਾਰਨ ਸਾਹਿਬ ਵਿਖੇ, ਜਿੱਥੇ ਸਾਹਿਤਕ ਸਤਾਰੇ ਮੰਚ ਤਰਨ ਤਾਰਨ ਸਾਹਿਬ ਵੱਲੋਂ ਸਰਦਾਰ ਬਹਾਦਰ ਸਿੰਘ ਗੋਸਲ ਉੱਘੀ ਸ਼ਖਸੀਅਤ ਅਤੇ ਡਾਕਟਰ ਦਵਿੰਦਰ ਸਫੀ ਦਾ ਸਨਮਾਨ ਕੀਤਾ ਜਾਣਾ ਹੈ। ਸੋ ਇਸ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ।
ਸਭੇ ਜ਼ਰੂਰਤਾਂ ਪੂਰੀਆਂ ਮੇਰੀਆਂ ਨੂੰ, ਲੋਕੀ ਤੱਕਦੇ ਮੇਰੇ ਗੁਨਾਹ ਦਾਤਾ, ਤੇ ਮੈਂ ਤੇ ਤੱਕਦਾ ਰਹਿਮਤਾਂ ਤੇਰੀਆਂ ਨੂੰ। ਫੋਲ ਨਾ ਕਾਗਜ਼ ਬਦੀਆਂ ਵਾਲੇ, ਦਲ ਤੋਂ ਧੱਕ ਨਾ ਮੈਨੂੰ, ਜੇ ਮੇਰੇ ਵਿੱਚ ਐਬ ਗੁਨਾਹ ਨਾ ਹੁੰਦੇ ਤੇ ਤੂੰ ਬਖਸ਼ੇ ਦੋ ਕਿਨੂੰ।
ਤੈਨੂੰ ਭੁੱਲ ਗਿਆ, ਉਹ ਜਾਂਦੀ ਵਾਰ ਫਿਰ ਆਉਣਾ ਖਿਆਲ ਤੈਨੂੰ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਪੰਜਾਂ ਤੇ ਲਿਆ ਆਪਣੇ ਤੱਤਾਂ ਦੀ ਚਾਹ ਤੈਨੂੰ। ਭਸਮਾ ਭੂਤ ਜੋ ਕਰਨ ਵਾਲੀ ਅੱਗ ਜਰਠਰਾ ਲਿਆ ਉਸ ਦੇ ਵਿੱਚੋਂ ਬਚਾ ਤੈਨੂੰ। ਉਹ ਜਰਠਰਾ ਅੱਗ ਦੇ ਵਿੱਚ ਜੋ ਪਾਲਦਾ ਸੀ, ਕਦੇ ਆਇਆ ਨਾ ਉਸਦਾ ਖਿਆਲ ਤੈਨੂੰ।
ਦੂਜਾ ਕੌਮ ਸ਼ੇਰਾਂ ਦੀ, ਇੱਕ ਤੇਰਾ ਰੰਗ ਸੁਹਾ, ਦੂਜਾ ਕੌਮ ਸ਼ੇਰਾਂ ਦੀ, ਤੀਜਾ ਵਿਰਸਾ ਅਮੀਰ ਸਾਡਾ, ਤੇ ਚੌਥੀ ਨਜ਼ਰ ਹੈ ਮਿਹਰਾਂ ਦੀ, ਚੌਥੀ ਨਜ਼ਰ ਹੈ ਮਿਹਰਾਂ ਦੀ।
ਗੱਲ ਸੁਣਾਈਏ ਨਾ ਤੇ ਭੁੱਲ ਕੇ ਵੀ ਅਹਿਸਾਨ ਕਿਸੇ ਦਾ ਮਨੋਂ ਭੁਲਾਈਏ ਨਾ। ਸ਼ੇਰ ਲਿਖਣਾ ਭੈਣ ਜੀ। ਕਿਸੇ ਵੀ ਕੰਮ ਦੇ ਵਿੱਚ ਦੋਸਤੋ ਕਾਹਲੀ ਨਹੀਂ ਚੰਗੀ, ਸੱਚ ਪੁੱਛੋ ਤਾਂ ਚੁਸਤ ਚਲਾਕੀ ਬਾਹਲੀ ਨਹੀਂ ਚੰਗੀ। ਕਿਸੇ ਵੀ ਕੰਮ ਦੇ ਵਿੱਚ ਦੋਸਤੋ ਕਾਹਲੀ ਨਹੀਂ ਚੰਗੀ, ਸੱਚ ਪੁੱਛੋ ਤਾਂ ਚੁਸਤ ਚਲਾਕੀ ਬਾਹਲੀ ਨਹੀਂ ਚੰਗੀ। ਤੇ ਬੱਚੇ ਕੋਲੋਂ ਚੀਜ਼ ਕਦੇ ਵੀ ਖੋਹ ਕੇ ਖਾਈਏ ਨਾ, ਵਿਦਵਾਨਾਂ ਵਿੱਚ ਲੰਮੀ ਕਰਕੇ ਗੱਲ ਸੁਣਾਈਏ।
ਦੁੱਖ ਕੰਧਾਂ ਦੇ ਮਿਟਣ ਕਦੇ ਨਾ, ਹੰਝੂਆਂ ਨਾਲ ਭਾਵੇਂ ਧੋਈਆਂ ਕੰਧਾਂ। ਇਹਨਾਂ ਕੰਧਾਂ ਦੇ ਵੀ ਕੰਨ ਹੁੰਦੇ ਨੇ, ਇਹਨਾਂ ਕੰਧਾਂ ਦੇ ਵੀ ਕੰਨ ਹੁੰਦੇ ਨੇ, ਤੇ ਕਰਦੀਆਂ ਨੇ ਬਦਖੋਈਆਂ ਕੰਧਾਂ।
ਚੰਗੇ ਬੋਲ ਬੰਦਿਆ ਤੋਲ ਤੋਲ ਕੇ ਬੋਲ, ਤੋਲ ਤੋਲ ਕੇ ਬੋਲ ਬੰਦਿਆ ਤੋਲ ਤੋਲ ਕੇ ਬੋਲ। ਚੰਗੇ ਵੇਲੇ ਆਕੜ 'ਚ ਰਹਿਣਾ, ਸੱਜਣਾ ਨੂੰ ਬੇਗਾਨਾ ਕਹਿਣਾ। ਚੰਗੇ ਵੇਲੇ ਆਕੜ 'ਚ ਰਹਿਣਾ, ਸੱਜਣਾ ਨੂੰ ਬੇਗਾਨਾ ਕਹਿਣਾ। ਪਰ ਵਕਤ ਦਾ ਪਹੀਆ ਇਹੋ ਆਖੇ, ਇਹ ਹੀਰੇ ਅਨਮੋਲ ਬੰਦਿਆ ਤੋਲ ਤੋਲ ਕੇ ਬੋਲ, ਤੋਲ ਤੋਲ ਕੇ ਬੋਲ ਬੰਦਿਆ ਤੋਲ ਤੋਲ ਕੇ ਬੋਲ। ਪੈਸੇ ਦਾ ਤੂੰ ਮਾਣ ਨਾ ਕਰ, ਆਪਣਿਆਂ ਤੇ ਅਹਿਸਾਨ ਨਾ ਕਰ। ਪੈਸੇ ਦਾ ਤੂੰ ਮਾਣ ਨਾ ਕਰ, ਆਪਣਿਆਂ ਤੇ ਅਹਿਸਾਨ।
ਘਰ ਵਿੱਚ ਮਣਕਾ ਰੱਖਦੇ ਹਾਂ, ਸੱਪ ਲੜ ਕੇ ਕੋਈ ਨਾ ਮਰ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਅਮਲੀ ਕੋਈ ਨਾ ਸੱਪ ਨੂੰ ਲੜ ਜਾਵੇ। ਅਸੀਂ ਘਰ ਵਿੱਚ ਮਣਕਾ ਰੱਖਦੇ ਹਾਂ, ਸੱਪ ਲੜ ਕੇ ਕੋਈ ਨਾ ਮਰ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਅਮਲੀ ਕੋਈ ਨਾ ਸੱਪ ਨੂੰ ਲੜ ਜਾਵੇ। ਜੋਗੀ ਮੰਤਰਾਂ ਨਾਲ ਫੜਨ ਜਿਹੜੇ, ਜੋਗੀ ਮੰਤਰਾਂ ਨਾਲ ਫੜਨ ਜਿਹੜੇ, ਹੁਣ ਜਣਾ ਖਣਾ ਪੂਛ ਤੋਂ ਫੜੀ ਫਿਰਦਾ, ਮਾਰ ਕੇ ਕਿਤੇ ਨਾ ਖਾ ਜਾਣ ਮੈਨੂੰ, ਹੁਣ ਸੱਪ ਵੀ ਲੋਕਾਂ ਤੋਂ ਡਰੀ ਫਿਰਦਾ। ਉਹ ਡਰਦਾ ਫੰਨ ਹੁਣ ਚੱਕਦਾ ਨਹੀਂ, ਉਹ ਡਰਦਾ ਫੰਨ ਹੁਣ ਚੱਕਦਾ ਨਹੀਂ, ਭੱਜ ਕੇ ਖੁੱਡ ਦੇ ਵਿੱਚ ਵੜ ਜਾਵੇ। ਇਹ ਮਣਕਾ ਸੱਪ ਨੂੰ ਕਹੋ ਕੋਲ ਰੱਖੇ, ਅਮਲੀ ਕੋਈ ਨਾ ਸੱਪ ਨੂੰ ਲੜ ਜਾਵੇ।
ਸੋਨੇ ਵਰਗੀ ਨਾਰ ਵਿਆਹ ਕੇ ਤੂੰ ਬੈਠਾ ਪਰਦੇਸੀ ਜਾ ਕੇ, ਆ ਗਮ ਦੀ ਭੱਠੀ ਦੇ ਵਿੱਚ ਪਈ ਕੇ, ਗਮ ਦੀ ਭੱਠੀ ਦੇ ਵਿੱਚ ਪਈ ਕੇ, ਉਹ ਚੈਨ ਉਡਾਰੀ ਮਾਰ ਗਿਆ।
ਚਾਹ ਦੇ ਨਾਲੋਂ ਗਰਮ ਸੁਭਾਅ ਦੀ ਤੇਰੀ ਬੇਬੇ ਹਾਣ ਦਿਆ। ਚਾਹ ਦੇ ਨਾਲੋਂ ਗਰਮ ਸੁਭਾਅ ਦੀ ਤੇਰੀ ਬੇਬੇ ਹਾਣ ਦਿਆ। ਚਾਹ ਦੇ ਨਾਲੋਂ ਗਰਮ ਸੁਭਾਅ ਦੀ।
ਏ ਨੀ ਕੰਧ ਸਰਹੰਦ ਦੀਏ, ਤੂੰ ਕਿੱਥੇ ਲਾਲ ਛੁਪਾਏ ਨੀ? ਦੱਸ ਨੀ ਕੰਧ ਸਰਹੰਦ ਦੀਏ, ਤੂੰ ਕਿੱਥੇ ਲਾਲ ਛੁਪਾਏ ਨੀ? ਹੱਸਦੇ ਖੇਡਦੇ ਜੈਕਾਰੇ ਲਾਉਂਦੇ, ਹੱਸਦੇ ਖੇਡਦੇ ਜੈਕਾਰੇ ਲਾਉਂਦੇ, ਉਹ ਕੋਲ ਤੇਰੇ ਸੀ ਆਏ ਨੀ। ਦੱਸ ਨੀ ਕੰਧ ਸਰਹੰਦ ਦੀਏ, ਤੂੰ ਕਿੱਥੇ ਲਾਲ ਛੁਪਾਏ ਨੀ? ਦੱਸ ਨੀ ਕੰਧ ਸਰਹੰਦ ਦੀਏ, ਤੂੰ ਕਿੱਥੇ ਲਾਲ ਛੁਪਾਏ ਨੀ?
ਨੂੰ ਚਮਕਾਉਣ ਵਾਲਾ ਹੈ, ਉਹ ਸੁਪਨੇ ਮੇਰੇ ਸਜਾਉਣ ਵਾਲਾ ਹੈ, ਮੇਰੇ ਸਾਹਾਂ ਨੂੰ ਮਹਿਕਾਉਣ ਵਾਲਾ ਹੈ, ਲੱਗਦਾ ਕੋਈ ਆਉਣ ਵਾਲਾ ਹੈ। ਮੇਰੇ ਹੰਝੂਆਂ ਨੂੰ ਕੋਈ ਮੋਤੀ ਬਣਾਉਣ ਵਾਲਾ ਹੈ, ਮੇਰੇ ਹਿਰਦੇ ਨੂੰ ਹੁਸਨਾਉਣ ਵਾਲਾ ਹੈ, ਮੇਰੇ ਅੰਦਰ ਜੋਤ ਜਗਾਉਣ ਵਾਲਾ ਹੈ, ਮੇਰੀ ਮਿੱਟੀ ਨੂੰ ਉਹ ਸਜਾਉਣ ਵਾਲਾ ਹੈ।
ਕੋਈ ਵੀ ਨਹੀਂ ਮਾੜਾ, ਭਾਵੇਂ ਹੋਵੇ ਨਿਊਜ਼ੀਲੈਂਡ, ਟੌਰ ਇੰਡੀਆ ਦੀ ਇਹਨਾਂ ਤੋਂ ਨਵਾਬ ਵਰਗੀ, ਮੌਜ ਲੱਭਣੀ ਨਹੀਂ ਮਿੱਤਰੋ ਪੰਜਾਬ ਵਰਗੀ, ਮੌਜ ਲੱਭਣੀ ਨਹੀਂ ਮਿੱਤਰੋ ਪੰਜਾਬ ਵਰਗੀ। ਯਾਦਾਂ ਸੀਨੇ ਨਾਲ ਲਾਉਂਦੇ, ਬੈਠੇ ਦਿਲ ਤੜਫਾਉਂਦੇ, ਜਦੋਂ ਕਰਦੇ ਹਾਂ ਫੋਨ ਉਦੋਂ ਮਨ ਭਰ ਆਉਂਦੇ। ਉਹ ਯਾਦਾਂ ਸੀਨੇ ਨਾਲ ਲਾਉਂਦੇ, ਬੈਠੇ ਦਿਲ ਤੜਫਾਉਂਦੇ, ਜਦੋਂ ਕਰਦੇ ਹਾਂ ਫੋਨ ਉਦੋਂ ਮਨ ਭਰ ਆਉਂਦੇ। ਰੂਹ ਬਣ ਜਾਂਦੀ ਸ਼ਿਵ ਦੀ ਕਿਤਾਬ ਵਰਗੀ, ਮੌਜ ਲੱਭਣੀ ਨਹੀਂ ਮਿੱਤਰੋ ਪੰਜਾਬ ਵਰਗੀ।
ਵੀ ਅਖਾਵਾਂਗੀ, ਬੰਨ ਰਖੜੀ ਮੈਂ ਵੀਰਾ ਲੱਜ ਬਣ ਜਾਵਾਂਗੀ। ਬੰਨ ਰਖੜੀ ਮੈਂ ਵੀਰਾ ਲੱਜ ਬਣ ਜਾਵਾਂਗੀ। ਕਤਲ ਸਾਡੀ ਖੁਸ਼ੀਆਂ ਦਾ ਨਾ ਕਰੋ ਲੋਕੋ, ਨਾ ਮਾਰੋ ਧੀਆਂ ਨੂੰ ਕੁੱਖਾਂ ਚ ਲੋਕੋ, ਨਾ ਮਾਰੋ ਧੀਆਂ ਨੂੰ।
ਅੱਖੀਂ ਡਿੱਠੀ ਗੱਲ ਮੈਂ ਦੱਸਾਂ, ਪੀਂਦੇ ਮੰਜਿਆਂ ਤੇ ਬੈਠੀ ਚਾਹ ਪਾਣੀ, ਤੇ ਜੱਗਣ ਮਸਾਲਾ ਸਾਰੀ ਰਾਤੀ। ਜੰਜ ਦੀ ਰੋਟੀ ਬੰਨਣ ਨਾਰੀਆਂ, ਜੰਜ ਦੀ ਰੋਟੀ ਬੰਨਣ ਨਾਰੀਆਂ, ਉਹ ਇੱਕ ਸੀ ਛਡਾਉਂਦਾ ਬਰਾਤੀ। ਟਾਟਾਂ ਤੇ ਬੈਠ ਰੋਟੀ ਖਾਵਦੇ।
ਦਲੀਲਾਂ ਨਹੀਂ ਹੋਣਗੀਆਂ ਸੁਨਹਿਰੀ ਯੁੱਗ ਵਿੱਚ। ਹਰ ਬੰਦਾ ਭਗਵਾਨ ਹੋਵੇਗਾ, ਧਰਮਾਂ ਦੇ ਠੇਕੇਦਾਰ ਨਹੀਂ ਲੱਭਣਗੇ ਸੁਨਹਿਰੀ ਯੁੱਗ ਵਿੱਚ। ਨਾ ਹੋਵੇਗਾ ਅਪਰਾਧ, ਨਾ ਕੋਈ ਅਪਰਾਧੀ, ਲੁੱਟਾਂ ਖੋਹਾਂ, ਚੋਰੀ ਡਕੈਤੀ ਸਭ ਖਤਮ, ਨਾ ਹੋਣਗੇ ਰੇਪ ਕੇਸ ਸੁਨਹਿਰੀ ਯੁੱਗ ਵਿੱਚ।
ਸਾਹਮਣੇ ਬੈਠੇ ਅਦਬੀ ਲੋਕ ਜਿਨ੍ਹਾਂ ਤੋਂ ਰਚਨਾਵਾਂ ਸੁਣੀਆਂ, ਬੜੀ ਕਮਾਲ ਦੀਆਂ ਰਚਨਾਵਾਂ, ਬੜੀ ਕਮਾਲ ਦੀ ਆਵਾਜ਼। ਮੈਨੂੰ ਲੱਗਦਾ ਉਹ ਬੜਾ ਸੋਹਣਾ ਗਾ ਰਹੇ ਸੀ, ਉੱਠ ਕੇ। ਸੋ ਬੜਾ ਇਹਨਾਂ ਦੀ ਆਵਾਜ਼ ਮੈਡਮ ਹੋਰਾਂ ਦੀ ਬੜੀ ਕਮਾਲ ਸੀਗੀ। ਮੈਂ ਗੱਲ ਕਰ ਰਿਹਾ ਸੀ ਬਲਕਾਰ ਮੈਂਬਰ ਸਾਹਿਬ ਨਾਲ ਤੇ ਆਵਾਜ਼ ਬੜੀ ਕਮਾਲ ਆ, ਲੇਕਿਨ ਇਹ ਹੈ ਕਿ ਤੁੰਬੀ ਦੀ ਜਦੋਂ ਅਸੀਂ ਦੇਖਿਆ ਖੁਸ਼ੀ ਹੋਈ ਕਿ ਕਮਾਲ ਹੈ, ਇੱਥੇ ਛੋਟੀ ਜਿਹੀ ਸੰਗਤ ਦੇ ਵਿੱਚ ਇੰਨਾ ਕੁਝ ਇਕੱਠਾ ਕਰ ਰੱਖਿਆ ਭਗਤ ਸਾਹਿਬ ਨੇ। ਤੇ ਭਗਤ ਸਾਹਿਬ ਦੀ ਜਿਹੜੀ ਹੈ ਕਰਮਸ਼ੀਲਤਾ ਹੈਗੀ ਹੈ, ਇਹਨਾਂ ਨੇ ਖੁਦ ਦੱਸਿਆ ਕਿ ਸਾਈਕਲ ਤੇ ਕਿਵੇਂ ਯਾਤਰਾ ਕੀਤੀ, ਕਿੰਨੇ ਕਿੰਨੇ ਸਨਮਾਨ ਮਿਲੇ, ਔਰ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਸੁਪਨਾ ਸੁਣਾਇਆ ਕਿ ਸੁਨਹਿਰੀ ਯੁੱਗ ਕਿਹੋ ਜਿਹਾ ਹੋਵੇ। ਠਰਦਾ ਠਰ ਗਿਆ ਸ਼ੇਰ ਸਾਡੇ ਅੰਦਰ ਵਾਲਾ, ਅੱਜ ਮਰਦਾ ਮਰਦਾ ਮਰ ਗਿਆ, ਤੇ ਕਲਮ ਵਾਲੀ ਨੋਕ ਤੀਕਰ ਕੋਈ ਘੁਣ ਦਾ ਕੀੜਾ ਚੜ੍ਹ ਗਿਆ। ਬੜੀ ਦੇਰ ਹੋ ਗਈ ਇਕੱਠੇ ਬੈਠਿਆਂ ਨੂੰ, ਦਿਲ ਸਾਂਝੇ ਕੀਤਿਆਂ ਨੂੰ, ਤੇਰੀ ਰਹਿਮਤ ਦੇ ਬਾਟੇ ਪੀਤਿਆਂ ਨੂੰ ਬੜੀ ਦੇਰ ਹੋ ਗਈ। ਅਸੀਂ ਭਰਮਾਂ ਦੇ ਮੇਲਿਆਂ 'ਚ ਬਾਲਾਂ ਵਾਂਗੂ ਰੁਲ ਗਏ।
ਹੋਰ ਪਾਸੇ ਚੱਲ ਪਏ, ਬੱਚੇ ਤਾਂ ਖੇਡ ਵੀ ਛੱਡ ਗਏ। ਜੋ ਬੱਚੇ ਦੀ ਸਭ ਤੋਂ ਪਿਆਰੀ ਚੀਜ਼ ਹੁੰਦੀ ਹੈ ਖੇਡ, ਅੱਜ ਦੇ ਬੱਚੇ ਉਹ ਖੇਡ ਵੀ ਛੱਡ ਗਏ ਨੇ, ਉਹ ਤਾਂ ਮੋਬਾਈਲ ਨਾਲ ਅੰਦਰ ਬੈਠੇ ਖੇਡਦੇ ਨੇ। ਪਿਛਲੇ ਦਿਨਾਂ 'ਚ ਮੈਨੂੰ ਕਈ ਸਕੂਲਾਂ ਜਾਣ ਦਾ ਮੌਕਾ ਮਿਲਿਆ। ਮੈਂ ਡਰਾਈਵਰ ਨੂੰ ਕਿਹਾ, ਮੈਂ ਕਿਹਾ ਪਿੰਡਾਂ ਵਿੱਚ ਘੁਮਾ ਦਾ, ਫਿਰਨੀ ਉੱਪਰ ਘੁਮਾ ਗੱਡੀ ਨੂੰ, ਇਹ ਦੇਖਣ ਲਈ ਕਿੰਨੇ ਕੁ ਬੱਚੇ ਬਾਹਰ ਖੇਡਦੇ ਨੇ। ਲਓ ਜੀ, ਉਹ ਡਰਾਈਵਰ ਨੇ ਦੇਖਿਆ, ਮੈਂ ਵੀ ਦੇਖਿਆ ਕਿ ਸਾਨੂੰ ਉੱਥੇ ਬੱਚੇ ਨਹੀਂ ਮਿਲੇ, ਬੱਚੇ ਖੇਡਦੇ ਨਹੀਂ ਮਿਲੇ। ਕਿੱਥੇ ਉਹਨਾਂ ਫਿਰਨੀਆਂ ਦੇ ਉੱਤੇ ਢੇਰਾਂ ਦੇ ਢੇਰ ਬੱਚੇ ਖੇਡਦੇ ਹੁੰਦੇ ਤੇ ਬੜੀਆਂ ਰੌਣਕਾਂ ਹੁੰਦੀਆਂ ਸੀਗੀਆਂ, ਉਹ ਸਾਨੂੰ ਉੱਥੇ ਬੱਚੇ ਨਹੀਂ ਮਿਲੇ। ਤੇ ਇਸ ਕਰਕੇ ਸਾਡੇ ਜਿਹੜੇ ਅੱਜ ਕੱਲ੍ਹ ਮੈਂ ਤਾਂ ਕਹਿੰਦਾ ਵੀ ਬੱਚੇ ਵੀ ਸਾਡੇ ਘਟ ਰਹੇ ਨੇ। ਅਸੀਂ ਚਿੜੀਆਂ ਦੀ ਗੱਲ ਕਰਦੇ ਹਾਂ ਵੀ ਚਿੜੀਆਂ ਘਟ ਰਹੀਆਂ ਨੇ, ਅੱਜ ਕੱਲ੍ਹ ਸਾਡੇ ਬੱਚੇ ਵੀ ਘਟ ਰਹੇ ਨੇ।
ਪਿਛਲੇ ਸਾਰੇ।
ਮੇਰੇ ਨਾਲ ਮੌਜੂਦ ਨੇ ਅੱਜ ਦੇ ਵਿਸ਼ੇਸ਼ ਮਹਿਮਾਨ ਡਾਕਟਰ ਦਵਿੰਦਰ ਸੈਫੀ ਜੀ। ਜੋ ਪ੍ਰੋਗਰਾਮ ਹੈ ਹਰਦੇਵ ਸਿੰਘ ਗਾਂਧੀ ਦੀ ਯਾਦਗਾਰ ਵਿੱਚ ਸਾਹਿਤਕ ਸਤਾਰੇ ਮੰਚ ਵੱਲੋਂ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਹੈ। ਸੋ ਮੇਰੇ ਨਾਲ ਪ੍ਰਬੰਧਕ ਵੀ ਨੇ। ਸੋ ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਅੱਜ ਇਸ ਪ੍ਰੋਗਰਾਮ ਦੇ ਸੰਬੰਧ ਵਿੱਚ?
ਹਰਦੇਵ ਸਿੰਘ ਗਾਂਧੀ ਜੀ ਦੀ ਯਾਦ ਵਿੱਚ ਹੋਏ ਅੱਜ ਦੇ ਪ੍ਰੋਗਰਾਮ, ਜਿਹਦੇ ਵਿੱਚ ਭਗਰਥ ਸਾਹਿਬ ਪ੍ਰਧਾਨ ਹਨ, ਹਰਭਜਨ ਸਿੰਘ ਭਗਰਥ, ਔਰ ਉਹਨਾਂ ਦੀ ਪੂਰੀ ਟੀਮ, ਸਚਦੇਵਾ ਜੀ, ਰਘਬੀਰ ਜੀ ਤੇ ਨਾਲ ਰਘਬੀਰ ਜੀ ਦੇ ਜਿਹੜੇ ਗਾਂਧੀ ਜੀ ਦੇ ਧਰਮ ਪਤਨੀ ਤੇ ਉਹਨਾਂ ਦੀਆਂ ਪੋਤਰੀਆਂ ਨਾਲ ਆਈਆਂ ਸਨ।
ਪ੍ਰਧਾਨ ਜੀ,
ਉਹਨਾਂ ਨੇ ਸਹਿਯੋਗ ਦੇ ਨਾਲ ਇੱਕ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਬਹੁਤ ਹੀ ਅੱਛੀਆਂ ਸੁਰਾਂ, ਆਵਾਜ਼, ਰਚਨਾਵਾਂ ਦਾ ਆਨੰਦ ਮਾਣਿਆ। ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਆਪਣੇ ਆਪ ਵਿੱਚ ਸਾਨੂੰ ਇਹ ਦੱਸਦਾ ਹੈ ਕਿ ਕਿਤੇ ਨਾ ਕਿਤੇ ਸਾਡੀ ਅਦਬ ਦੀ ਜੋਤ ਕੁਝ ਹਸਤੀਆਂ ਨੇ ਜਗਾ ਕੇ ਰੱਖੀ ਹੋਈ ਹੈ ਔਰ ਇਸ ਤਰ੍ਹਾਂ ਦੀ ਜੋਤ ਹਰ ਮੁਹੱਲੇ ਵਿੱਚ, ਹਰ ਸ਼ਹਿਰ ਵਿੱਚ, ਪੰਜਾਬ ਦੇ ਵਿੱਚ ਜਗਣੀ ਚਾਹੀਦੀ ਹੈ। ਜਿੱਥੇ ਸ਼ਬਦ ਦੇ ਨਾਲ ਬਹੁਤ ਅਨਿਆਂ ਹੋ ਰਿਹਾ ਹੈ, ਜਿੱਥੇ ਬਹੁਤ ਇਸ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਸ਼ਕਤੀਆਂ ਸਾਡੇ ਤੇ ਭਾਰੂ ਨੇ ਜਿਹੜੀਆਂ ਸਾਨੂੰ ਲਗਾਤਾਰ ਨੀਚੇ ਵੱਲ ਲੈ ਕੇ ਜਾ ਰਹੀਆਂ ਨੇ, ਉਸ ਵੇਲੇ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੜੀ ਜ਼ਰੂਰਤ ਹੈ ਜਿਹੜੀਆਂ ਸਾਡੀ ਜਿਹੜੀ ਚੇਤਨਾ ਨੂੰ, ਸਾਡੇ ਮਨ ਨੂੰ, ਸਾਡੀ ਸੋਚਣੀ ਨੂੰ ਉੱਪਰ ਲੈ ਕੇ ਜਾਣ। ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਹਾਡੇ ਸ਼ਿਵਾਲਿਕ ਟੀਵੀ ਦਾ ਬਹੁਤ ਸਾਰਾ ਸ਼ੁਕਰੀਆ ਜੀ, ਧੰਨਵਾਦ।
ਸੋ ਮੇਰੇ ਨਾਲ ਮੌਜੂਦ ਨੇ ਸਰਦਾਰ ਬਹਾਦਰ ਸਿੰਘ ਗੋਸਲ, ਜਿਨ੍ਹਾਂ ਨੂੰ ਅੱਜ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਦਿੱਤਾ ਗਿਆ ਹੈ। ਸੋ ਗੋਸਲ ਸਾਹਿਬ, ਬਹੁਤ ਬਹੁਤ ਮੁਬਾਰਕਾਂ। ਕੀ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਦੇ ਸੰਬੰਧ ਵਿੱਚ?
ਸਭ ਤੋਂ ਪਹਿਲਾਂ ਜੀ ਮੈਂ ਸ਼ਿਵਾਲਿਕ ਟੀਵੀ ਚੈਨਲ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਨ੍ਹਾਂ ਅੱਜ ਦੀ ਸਾਰੀ ਕਵਰੇਜ ਕੀਤੀ ਆ। ਦੂਸਰੇ, ਇਹ ਧਰਤੀ ਭਾਗਾਂ ਵਾਲੀ ਆ ਤਰਨਤਾਰਨ ਸਾਹਿਬ ਦੀ, ਜਿੱਥੇ ਪਹਿਲਾਂ ਹੀ ਆਪਣੇ ਗੁਰੂ ਸਾਹਿਬ ਦੀ ਬਖਸ਼ਿਸ਼ ਆ, ਤੇ ਲੇਕਿਨ ਅੱਜ ਜੋ ਸਾਨੂੰ ਮਾਣ ਸਨਮਾਨ ਸਾਹਿਤਕ ਮੰਚ ਤਰਨਤਾਰਨ ਵੱਲੋਂ ਦਿੱਤਾ ਗਿਆ ਹੈ, ਅਸੀਂ ਉਹਦੇ ਬਹੁਤ ਧੰਨਵਾਦੀ ਹਾਂ। ਸਾਡੀ ਸੰਸਥਾ ਵੱਲੋਂ ਜੀ, ਵਿਸ਼ਵ ਪੰਜਾਬੀ ਪ੍ਰਚਾਰ ਸਭਾ ਚੰਡੀਗੜ੍ਹ ਵੱਲੋਂ ਵੀ ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਮੇਰੇ ਨਾਲ ਮੌਜੂਦ ਨੇ ਪ੍ਰਧਾਨ ਸਾਹਿਬ ਸਰਦਾਰ ਹਰਭਜਨ ਸਿੰਘ ਜੀ ਭਾਗੀਰਥ। ਸੋ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਐਡਾ ਵੱਡਾ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਕੀ ਕਹਿਣਾ ਚਾਹੋਗੇ?
ਮੈਂ ਇੱਥੇ ਪਹੁੰਚੇ ਹੋਏ ਸਾਡੇ ਬਹੁਤ ਹੀ ਉੱਘੇ ਸਾਹਿਤਕਾਰ ਦਵਿੰਦਰ ਸੈਫੀ ਜੀ, ਬਹਾਦਰ ਸਿੰਘ ਗੋਸਲ ਜੀ ਤੇ ਉਹਨਾਂ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਉਹ ਆਪਣੇ ਅਨਮੁੱਖ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਪ੍ਰੋਗਰਾਮ ਵਿੱਚ ਇਹਨਾਂ ਸ਼ਿਰਕਤ ਕੀਤੀ ਹੈ ਔਰ ਪ੍ਰੋਗਰਾਮ ਨੂੰ ਇੰਨਾ ਖੂਬਸੂਰਤ ਬਣਾਇਆ ਵਾ। ਔਰ ਜਿੰਨੇ ਵੀ ਇੱਥੇ ਸਾਹਿਤਕਾਰ ਆਏ ਆ, ਸਭ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਸਭ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਅੱਛੇ ਸਾਹਿਤ ਦੀ ਸਿਰਜਣਾ ਕਰੋ ਔਰ ਜਿੱਥੇ ਜਿੱਥੇ ਵੀ ਤੁਹਾਨੂੰ ਕੁਝ ਊਣਤਾਈਆਂ ਲੱਗਦੀਆਂ ਹਨ, ਉਹਨਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰੋ। ਸੈਫੀ ਜੀ ਦੇ ਜੋ ਇਹਨਾਂ ਆਪਣਾ ਲੈਕਚਰ ਦਿੱਤਾ ਹੈ ਇੱਥੇ ਆ ਕੇ, ਮੈਂ ਬਹੁਤ ਖੁਸ਼ ਹੋਇਆ ਵਾਂ ਬਹਾਦਰ ਸਿੰਘ ਗੋਸਲ ਜੀ ਤੋਂ ਵੀ, ਔਰ ਇਹਨਾਂ ਨਾਲ ਮਿਲ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਔਰ ਆਉਣ ਵਾਲੇ ਸਮਿਆਂ ਵਿੱਚ ਵੀ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਂਦੇ ਰਵਾਂਗੇ। ਸੈਫੀ ਜੀ ਅਤੇ ਗੋਸਲ ਜੀ ਵਰਗੇ ਹੋਰ ਸਾਹਿਤਕਾਰਾਂ ਨੂੰ ਅਸੀਂ ਜਾਂ ਇੱਥੇ ਯਾਦ ਕਰਦੇ ਰਵਾਂਗੇ।
ਸੁਰਕੇਸ਼ ਜੀ, ਤੁਹਾਨੂੰ ਇਸ ਚੈਨਲ ਤੋਂ ਦੁਨੀਆ ਭਰ ਦੇ ਵਿੱਚ ਸੰਗਤਾਂ ਦੇਖ ਰਹੀਆਂ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਇੱਥੇ ਮਹਿਫਿਲ ਦੇ ਵਿੱਚ ਆਉਣ ਦਾ। ਤੇ ਸੰਦੇਸ਼ ਸਾਡਾ ਹੈ ਮਾਨਵਤਾ ਦਾ ਸੰਦੇਸ਼ ਹੈ, ਏਕਤਾ ਦਾ ਸੰਦੇਸ਼ ਹੈ, ਪਿਆਰ ਦਾ ਸੰਦੇਸ਼ ਹੈ। ਸਾਰਾ ਸਾਰੀ ਟੀਮ ਜਿਹੜੀ ਸਾਡੀ ਇਸੇ ਵਿਸ਼ੇ ਤੇ ਹੀ ਹਮੇਸ਼ਾ ਬੋਲਦੀ ਹੈ, ਸੱਚਾਈ ਵੱਲ, ਸਫਾਈ ਵੱਲ, ਇਮਾਨਦਾਰੀ ਵੱਲ ਤੇ ਪਿਆਰ ਦਾ ਸਦਕਾ ਸਭ ਵੱਲ ਬਣਿਆ ਰਹੇ।
ਬਹੁਤ ਬਹੁਤ ਧੰਨਵਾਦ।